ਭਗਤ ਕਬੀਰ ਜੀ ਗੌੜੀ ਰਾਗ ਦੇ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਜਦੋਂ ਅਸੀਂ ਸ਼ਬਦ ਨੂੰ ਆਰੰਭ ਤੋਂ ਪੜ੍ਹਦੇ ਹਾਂ ਤੇ ਕਹਿੰਦੇ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਕਹਿਣ ਤੋਂ ਭਾਵ ਹੈ ਇਹ ਸ਼ਬਦ ਦੇ ਵਿੱਚ ਜੋ ਸਮਝਾਇਆ ਗਿਆ ਕਿ ਧਨ ਪਦਾਰਥ ਆਦਿਕ ਦੇ ਬਦਲੇ ਰੱਬ ਦਾ ਨਾਮ ਨਹੀਂ ਮਿਲ ਸਕਦਾ। ਕੋਈ ਕਵੇ ਵੀ ਮੈਂ ਤੇ ਹਰ ਕੋਈ ਚੀਜ਼ ਖਰੀਦਣ ਦੇ ਸਮਰੱਥ ਹਾਂ, ਮੈਂ ਤਾਂ ਸੋਨਾ ਬੜਾ ਖਰੀਦ ਕੇ ਰੱਖਿਆ ਹੋਇਆ, ਮੇਰੇ ਕੋਲ ਮਾਇਆ ਬੜੀ, ਮੇਰੇ ਕੋਲ ਹੀਰੇ ਵੀ ਨੇ, ਤੇ ਮੈਂ ਹੀਰੇ ਦੇ ਕੇ ਰੱਬ ਦਾ ਨਾਂ ਖਰੀਦ ਲਵਾਂਗਾ, ਤੇ ਇਹ ਨਹੀਂ ਜੇ ਮਿਲਦਾ। ਧਨ ਪਦਾਰਥ ਆਦਿ ਦੇ ਬਦਲੇ ਨਹੀਂ ਮਿਲਦਾ। ਜਿਸ ਮਨੁੱਖ ਨੇ ਆਪਾ ਭਾਵ ਦੂਰ ਕੀਤਾ ਹੈ, ਉਹਨੂੰ ਆਤਮਿਕ ਡੋਲਤਾ ਵਿੱਚ, ਜਦੋਂ ਉਹਨੂੰ ਆਤਮਿਕ ਡੋਲਤਾ ਵਿੱਚ ਰੱਬ ਮਿਲਦਾ ਹੈ, ਪਹਿਲਾਂ ਆਤਮਿਕ ਡੋਲਤਾ ਪ੍ਰਾਪਤ ਹੁੰਦੀ, ਫਿਰ ਰੱਬ ਮਿਲਦਾ ਹੈ। ਫਿਰ ਕਹਿੰਦੇ ਉਹ ਮਨੁੱਖ ਮਨ ਦੀ ਚੰਚਲਤਾ ਛੱਡ ਦਿੰਦਾ ਹੈ ਤੇ ਸਦਾ ਸਿਮਰਨ ਵਿੱਚ ਜੁੜਿਆ ਰਹਿੰਦਾ ਹੈ। ਇਹ ਭਾਵ ਭਗਤ ਜੀ ਨੇ ਸ਼ਬਦ ਦੇ ਵਿੱਚ ਦਰਸਾਇਆ ਹੈ। ਕਹਿੰਦੇ ਕੰਚਨ ਸਿਉ ਪਾਈਐ ਨਹੀਂ ਤੋਲ, ਜਿਹੜਾ ਰੱਬ ਹੈ ਉਹ ਪਦਾਰਥਾਂ ਦੇ ਬਦਲੇ ਨਹੀਂ ਮਿਲਦਾ। ਬੜਾ ਸੋਹਣਾ ਵਿਧੀ ਵਿਧਾਨ ਬਣਾਇਆ ਪਰਮਾਤਮਾ ਨੇ ਕਿ ਜਦੋਂ ਵੀ ਰੱਬ ਮਿਲਦਾ ਹੈ, ਗੁਰੂ ਦੀ ਰਾਹੀਂ ਮਿਲਦਾ ਹੈ, ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚੋਂ ਮਿਲਦਾ ਹੈ। ਤੇ ਜੇ ਮਿਲਦਾ ਹੁੰਦਾ ਸੋਨੇ ਦੇ ਨਾਲ, ਜੇ ਮਿਲਦਾ ਹੁੰਦਾ ਹੀਰੇ ਰਤਨ ਜਵਾਹਰਾਤਾਂ ਦੇ ਨਾਲ, ਤੇ ਫਿਰ ਜਿਹੜੇ ਵੱਡੇ ਵੱਡੇ ਅਮੀਰ ਲੋਕ ਹਨ ਉਹ ਰੱਬ ਦਾ ਨਾਂ ਖਰੀਦ ਲੈਂਦੇ ਤੇ ਗਰੀਬ ਨੂੰ ਤੇ ਰੱਬ ਦਾ ਨਾਂ ਹੀ ਨਾ ਮਿਲਦਾ। ਉਹ ਰੱਬ ਦਾ ਨਾਂ ਕਿਸੇ ਸੋਨੇ ਦੇ ਬਦਲੇ ਨਹੀਂ ਜੇ ਮਿਲਦਾ ਕਿ ਮੈਂ ਸੋਨਾ ਦੇ ਕੇ ਰੱਬ ਦਾ ਨਾਂ ਲੈ ਲਾਂਗਾ। ਹਾਂ, ਤੁਸੀਂ ਸੋਨਾ ਦੇ ਕੇ ਮਾਇਆ ਲੈ ਸਕਦੇ ਹੋ, ਉਸ ਮਾਇਆ ਦੇ ਨਾਲ ਤੁਸੀਂ ਬਾਜ਼ਾਰ ਵਿੱਚੋਂ ਕੁਝ ਵੀ ਖਰੀਦ ਸਕਦੇ ਹੋ। ਤੁਸੀਂ ਖੁਰਾਕ ਖਰੀਦੋ, ਤੁਸੀਂ ਪੋਸ਼ਾਕ ਖਰੀਦੋ, ਤੁਸੀਂ ਜ਼ਮੀਨ ਖਰੀਦੋ, ਤੁਸੀਂ ਘਰ ਖਰੀਦੋ, ਪਰ ਜੇ ਤੁਸੀਂ ਕਹੋ ਵੀ ਇਸ ਮਾਇਆ ਦੇ ਨਾਲ ਰੱਬ ਦਾ ਨਾਮ ਖਰੀਦ ਲਈਏ ਤੇ ਨਹੀਂ ਮਿਲਣਾ।
ਰੱਬ ਦਾ ਨਾਮ ਕਿਸੇ ਸੋਨੇ ਆਦਿ ਪਦਾਰਥ ਦੇ ਬਦਲੇ ਨਹੀਂ ਮਿਲਦਾ, ਉਹ ਆਪਾ ਭਾਵ ਗਵਾਇਆ ਮਿਲਦਾ ਹੈ ਤੇ ਨਾ ਰੱਬ ਹੀ ਮਿਲਦਾ ਹੈ। ਕੋਈ ਕਹੇ ਮੇਰੇ ਕੋਲ ਬੜਾ ਪੈਸਾ ਤੇ ਰੱਬ ਰੀਝ ਜਾਏਗਾ, ਨਹੀਂ ਰੀਝਦਾ। ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਵੀ ਨਹੀਂ ਜੇ ਰੀਝਦਾ ਬਹੁਤੇ ਪੈਸੇ ਤੇ। ਜੇ ਰੀਝਦਾ ਹੁੰਦਾ ਤੇ ਸਿੱਧਾਂ ਨੇ ਉਹ ਖੱਪਰ ਦੇ ਕੇ ਪਾਣੀ ਲੈਣ ਵਾਸਤੇ ਭੇਜਿਆ, ਅੱਗੇ ਰਤਨ ਜਵਾਹਰਾਤ ਦਿਸਦੇ ਪਏ ਨੇ ਤੇ ਗੁਰੂ ਸਾਹਿਬ ਜੀ ਵਾਪਸ ਆ ਗਏ। ਕਹਿੰਦੇ ਸਿੱਧੋ ਉੱਥੇ ਤੇ ਪਾਣੀ ਨਹੀਂ ਹੈਗਾ। ਜੇ ਉਹਨੂੰ ਮਾਇਆ ਦੇ ਨਾਲ ਲਗਾਵ ਹੁੰਦਾ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਾਇਆ ਤੇ ਰੀਝਦੇ ਹੁੰਦੇ ਤੇ ਫਿਰ ਕਹਿੰਦੇ ਵੀ ਚਲੋ ਰਤਨ ਜਵਾਹਰਾਤਾਂ ਦਾ ਡੋਲ ਭਰ ਲਈਏ, ਪਾਣੀ ਦੇ ਬਾਅਦ ਚ ਲੈ ਲਾਂਗੇ, ਆਹ ਨਹੀਂ ਮੁੜ ਕੇ ਮਿਲਣੀ, ਜਾਂ ਕੋਈ ਹੋਰ ਹੀ ਨਾ ਲੈ ਜੇ, ਪਹਿਲਾਂ ਇਹਨਾਂ ਦਾ ਡੋਲ ਭਰੂੰ। ਨਹੀਂ, ਗੁਰੂ ਸਾਹਿਬ ਜੀ ਵਾਪਸ ਆ ਗਏ ਕਿਉਂਕਿ ਉਹਨਾਂ ਨੂੰ ਇਹਦੇ ਨਾਲ ਕੋਈ ਸਰੋਕਾਰ ਨਹੀਂ। ਉਹ ਅੰਦਰ ਦੀ ਭਾਵਨਾ ਵੇਖਦੇ ਨੇ, ਸਿਦਕ ਵੇਖਦੇ ਨੇ, ਅੰਦਰ ਦੀ ਸ਼ਰਧਾ ਵੇਖਦੇ ਨੇ, ਫਿਰ ਤਰਸ ਕਰਦੇ ਨੇ, ਫਿਰ ਰਹਿਮਤ ਕਰਦੇ ਨੇ। ਉਹ ਦੇਖ ਲੈਂਦੇ ਵੀ ਕਮਾਈ ਕਿਹੋ ਜਿਹੀ ਹੈ। ਸਾਰਿਆਂ ਨੂੰ ਵਿਖਾ ਕੇ ਗੋਲਕ ਵਿੱਚ 500 ਦੀ ਦੱਥੀ ਪਾ ਰਿਹਾ, ਕਮਾਈ ਕਿਹੋ ਜਿਹੀ ਹੈ ਪਿੱਛੇ। ਉਹ ਵੀ ਵੇਖਦੇ ਵੀ ਇਹ ਗਰੀਬੜਾ ਸਿੱਖ ਆਇਆ ਹੈ, ਇਹ ਰੁਪਈਆ 2 ਰੁਪਈਆ ਪਾ ਰਿਹਾ, ਇਹਦੀ ਹੱਕ ਦੀ ਕਮਾਈ ਹੈ। ਰੁਪਈਆ 2 ਰੁਪਈਏ ਤੋਂ ਭਾਵ ਹੈ ਥੋੜ੍ਹੇ ਤੋਂ ਥੋੜ੍ਹਾ ਵੀ ਭਾਵੇਂ ਪਾਵੋ, ਹੱਕ ਦੀ ਕਮਾਈ ਹੋਏ ਤੇ ਗੁਰੂ ਖੁਸ਼ ਹੋ ਜਾਂਦਾ ਹੈ। ਇਹਦਾ ਮਤਲਬ ਇਹ ਨਹੀਂ ਵੀ ਦਸਵੰਧ ਸਾਡਾ ਬਣੇ 5000 ਤੇ ਅਸੀਂ ਆਖੀਏ ਰੁਪਈਆ 2 ਰੁਪਈਏ ਪਾ ਦਈਏ। ਫਿਰ ਗੁਰੂ ਸਾਹਿਬ ਨੇ ਕਹਿ ਦਿੱਤਾ ਸੀ ਮੱਖਣ ਸ਼ਾਹ ਨੂੰ ਵੀ ਸੁੱਖੀਆਂ ਸੀ ਤੇ ਰੱਖ ਦੋ ਰਿਹਾ। ਗੁਰੂ ਘਰ ਵਿੱਚ ਮਾਇਆ ਦਾ ਘਾਟਾ ਨਹੀਂ, ਪਰ ਸਿੱਖ ਨੂੰ ਆਪਣੇ ਵਾਅਦੇ ਤੇ ਪੱਕਾ ਹੋਣਾ ਚਾਹੀਦਾ। ਜੇ 1000 ਰੁਪਈਆ ਦਸਵੰਧ ਬਣ ਰਿਹਾ ਹੈ ਤੇ ਫਿਰ 2 ਰੁਪਈਏ ਨਾਲ ਗੱਲ ਨਹੀਂ ਬਣਨੀ। ਦਸਵੰਧ ਤੇ ਗੁਰੂ ਨੂੰ ਅਰਪਣ ਕਰਨਾ ਹੀ ਪੈਣਾ ਹੈ। ਉਹ ਕਿਸੇ ਗਰੀਬ ਦੀ ਮਦਦ ਕਰ ਦਿਓ, ਕਿਸੇ ਗਰੀਬ ਦਾ ਬੱਚਾ ਪੜ੍ਹਾ ਦਿਓ ਜਾਂ ਗੁਰੂ ਦੀ ਗੋਲਕ 'ਚ ਪਾ ਦਿਓ, ਇੱਕੋ ਗੱਲ ਹੈ। ਸਾਹਮਣੇ ਗੋਲਕ ਹੈ, ਉੱਥੇ ਆ ਕੇ ਆਪਾਂ ਪੈਸੇ ਪਾਉਣੇ ਆ। ਕਾਰ ਸੇਵਾ ਵਾਲਿਆਂ ਦੀ ਆਪਣੀ ਗੋਲਕ ਹੈ, ਉਹਨਾਂ ਵੀ ਰੱਖੀ ਹੋਈ ਹੈ, ਕਿਉਂਕਿ ਇਮਾਰਤਾਂ ਦਾ ਕੰਮ ਚੱਲਦਾ ਹੈ, ਸੇਵਾ ਚੱਲਦੀ ਹੈ, ਨਵੀਨੀਕਰਨ ਹੁੰਦੇ ਨੇ। ਫਿਰ ਇੱਕ ਗੋਲਕ ਬੱਚਿਆਂ ਦੀ ਪੜ੍ਹਾਈ ਵਾਸਤੇ ਵੀ ਰੱਖੀ ਹੋਈ ਹੈ, ਜਿਹਨੇ ਉਸ ਯਕੀਨ ਦੇ ਨਾਲ ਮਾਇਆ ਦੇਣੀ ਹੈ, ਉਹ ਉੱਥੇ ਪਾ ਦਿੰਦਾ ਹੈ। ਤੇ ਕਈ ਸਿੱਧੇ ਹੀ ਬੱਚਿਆਂ ਦੀ ਵਰਦੀ, ਸਕੂਲ ਦੀਆਂ ਕਾਪੀਆਂ, ਕਿਤਾਬਾਂ ਲੈ ਦਿੰਦੇ ਨੇ। ਇਸ ਤਰ੍ਹਾਂ ਰੱਬ ਰੀਝਦਾ ਹੈ, ਚੰਗੇ ਕਰਮ ਕੀਤਿਆਂ ਰੱਬ ਮਿਲਦਾ ਹੈ। ਤੇ ਜੇ ਕੋਈ ਕਹੇ ਬੜਾ ਮੇਰੇ ਕੋਲ ਸੋਨਾ, ਹੀਰੇ, ਰਤਨ, ਜਵਾਹਰਾਤ, ਜੇ ਰੱਬ ਇਹਨਾਂ ਨਾਲ ਮਿਲਦਾ ਹੁੰਦਾ ਤੇ ਜਿਹੜੇ ਬਿਗ ਕਾਰਪੋਰੇਸ਼ਨ ਘਰਾਣੇ ਨੇ ਨਾ, ਗਿਣਤੀ ਦੇ ਹੀ ਹੈ, ਆਪਣੇ ਤੁਸੀਂ ਭਾਰਤ ਦੀ ਗੱਲ ਕਰ ਲਓ, ਤੇ ਫਿਰ ਉਹਨਾਂ ਨੂੰ ਹੀ ਰੱਬ ਮਿਲਦਾ, ਦੂਜੇ ਤੇ ਵਾਂਝੇ ਹੀ ਰਹਿ ਜਾਂਦੇ। ਕਹਿੰਦੇ ਕਿੱਦਾਂ ਮਿਲਦਾ ਹੈ? ਮਨ ਦੇ ਰਾਮ ਲਿਆ ਹੈ ਮੋਲ। ਮਨ ਦੇ ਕੇ ਆਪਣਾ ਆਪਾ ਭਾਵ ਦੇ ਕੇ ਰੱਬ ਮਿਲਦਾ ਹੈ। ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਉ ਸੁਭਾਗਾ। ਕਹਿੰਦੇ ਜਦੋਂ ਤੁਸੀਂ ਮੈਨੂੰ ਆਪਣੇ ਉਪਦੇਸ਼ ਦੇ ਕੇ ਖਰੀਦ ਲਿਆ ਹੈ, ਪ੍ਰੇਮ ਦੇ ਬਦਲੇ ਖਰੀਦ ਲਿਆ ਹੈ, ਪ੍ਰਭੂ ਦੇ ਪ੍ਰੇਮ ਦੇ ਬਦਲੇ ਜਦੋਂ ਤੁਸੀਂ ਮੈਨੂੰ ਖਰੀਦ ਲਿਆ ਗੁਰੂ ਜੀ, ਤੇ ਕੀ ਹੋਇਆ? ਰੱਬ ਦਾ ਮੈਂ ਦਾਸ ਬਣ ਗਿਆ, ਮੈਂ ਗੁਲਾਮ ਬਣ ਗਿਆ, ਤੇ ਮੇਰਾ ਨਾਂ ਵੀ ਸੁਭਾਗਾ ਪੈ ਗਿਆ। ਲੋਕੀ ਮੈਨੂੰ ਭਾਗਾਂ ਵਾਲੇ ਕਹਿੰਦੇ ਨੇ, ਕਹਿੰਦੇ ਤੂੰ ਭਾਗਾਂ ਵਾਲਾ ਏ, ਤੂੰ ਰੱਬ ਦਾ ਸੇਵਕ ਏ, ਤੂੰ ਰੱਬ ਦਾ ਦਾਸ ਏ। ਤੇ ਹੁਣ ਭਾਗਾਂ ਵਾਲਾ ਮਾਇਆ ਦੇ ਕੇ ਥੋੜ੍ਹੀ ਬਣਿਆ, ਕੋਈ ਸੋਨਾ ਦੇ ਕੇ ਬਣਿਆ? ਨਹੀਂ। ਕਿੱਦਾਂ ਬਣਿਆ? ਜਦੋਂ ਖਰੀਦਿਆ ਗਿਆ, ਜਦੋਂ ਪ੍ਰਵਾਨ ਹੋ ਗਿਆ, ਫਿਰ ਦਾਸ ਬਣ ਗਿਆ, ਫਿਰ ਗੁਲਾਮ ਬਣ ਗਿਆ। ਗੁਰ ਕੀ ਬਚਨੀ ਹਾਟ ਬਿਕਾਨਾ, ਗੁਰੂ ਦੇ ਬਚਨਾਂ ਰਾਹੀਂ ਵਿਕ ਗਿਆ ਪ੍ਰਭੂ ਦੀ ਹੱਟੀ ਤੇ, ਪ੍ਰਭੂ ਦੇ ਦਰ ਤੇ। ਜਿਤ ਲਾਇਆ ਤਿਤ ਲਾਗਾ। ਹੁਣ ਜਿੱਧਰ ਮੈਨੂੰ ਰੱਬ ਲਾਉਂਦਾ ਮੈਂ ਉੱਧਰ ਹੀ ਲੱਗਦਾ ਵਾਂ, ਜਿੱਧਰ ਲੱਭਦਾ ਰੱਬ ਲਾਉਂਦਾ। ਜੈ ਬੈਸਾਲੇ ਤੈ ਬੈਸਾਂ ਸੁਆਮੀ, ਜੈ ਭੇਜੇ ਤੈ ਜਾਵਾਂ। ਜਿੱਥੇ ਤੇ ਮੈਨੂੰ ਬਿਠਾਏਗਾ ਉੱਥੇ ਮੈਂ ਬਹਿ ਜਾਵਾਂਗਾ, ਜਿੱਥੇ ਤੂੰ ਮੈਨੂੰ ਭੇਜੇਗਾ ਉੱਥੇ ਮੈਂ ਜਾਵਾਂਗਾ। ਹੁਣ ਤੇ ਮੈਂ ਇੱਦਾਂ ਕਰਦਾ ਹਾਂ। ਤੇ ਫਿਰ ਕੀ ਹੋਇਆ ਕਿ ਮਾਂ ਲਾਲੀ ਪਿਓ ਲਾਲਾ ਮੇਰਾ, ਮੇਰੀ ਜਿਹੜੀ ਚੰਗੀ ਮੱਤ ਹੈ ਉਹ ਮਾਂ ਬਣ ਗਈ ਹੈ, ਸੰਤੋਖ ਮੇਰਾ ਪਿਓ ਬਣ ਗਿਆ।
ਤੇ ਹੁਣ ਕੀ ਕਰਦਾ, ਮੈਂ ਤੇਰੀ ਭਗਤੀ ਕਰਦਾ। ਲਾਲੀ ਨਾਚੇ ਲਾਲਾ ਗਾਵੇ, ਭਗਤ ਕਰੂੰ ਤੇਰੀ ਰਾਇਆ। ਹੁਣ ਜਦੋਂ ਮੈਂ ਤੇਰੀ ਭਗਤੀ ਕਰਦਾ ਨਾ, ਮੇਰੀ ਚੰਗੀ ਮੱਤ ਰੂਪੀ ਮਾਂ ਉਹ ਹੁਲਾਰੇ ਵਿੱਚ ਆਉਂਦੀ ਹੈ। ਸੰਤੋਖ ਰੂਪੀ ਪਿਓ ਮੇਰਾ ਉਛਾਲੇ ਮਾਰਦਾ ਹੈ। ਐਸੀ ਅਵਸਥਾ ਜਿੱਥੇ ਰੱਬ ਦੇ ਘਰ ਵਿੱਚ ਪ੍ਰਵਾਨ ਹੋ ਜਾਈਦਾ ਹੈ ਤੇ ਫਿਰ ਰੱਬ ਮਿਲ ਜਾਂਦਾ ਹੈ। ਜਿਹਨੇ ਆਪਾ ਭਾਵ ਤਿਆਗ ਦਿੱਤਾ, ਜਬ ਲਗ ਮੇਰੀ ਮੇਰੀ ਕਰੇ, ਜਦੋਂ ਮੇਰੀ ਮੇਰੀ ਕਰਦਾ, ਮੈਂ ਮੈਂ ਕਰਦਾ ਹੈ, ਤੇ ਫਿਰ ਤਬ ਲਗ ਕਾਜ ਏਕ ਨਹੀਂ ਸਰੈ, ਫਿਰ ਇੱਕ ਵੀ ਕੰਮ ਰਾਸ ਨਹੀਂ ਆਉਂਦਾ। ਸਭ ਤੋਂ ਵੱਡਾ ਕਾਰਜ ਤੇ ਇਹੀ ਹੈ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਰੱਬ ਨਾਲ ਮਿਲਣ ਦੀ ਵਾਰੀ ਮਿਲੀ ਹੈ ਤੇ ਕਾਰਜ ਫਿਰ ਰਾਸ ਹੀ ਨਹੀਂ ਆਉਣਾ ਜੇ ਮੈਂ ਮੈਂ ਕਰਕੇ ਦੁਨੀਆ ਵਿੱਚ ਰਹਿ ਕੇ ਜੀਵਨ ਬਤੀਤ ਕਰ ਦਿੱਤਾ। ਹੁਣ ਬੱਕਰੀ ਹੈ ਤੇ ਉਹ ਮੈਂ ਮੈਂ ਹੀ ਕਰਦੀ ਰਹਿੰਦੀ ਹੈ, ਉਹਦੀ ਮੌਤ ਹੋ ਜਾਂਦੀ ਹੈ, ਉਹਦੀਆਂ ਆਂਦਰਾਂ ਕੱਢ ਕੇ ਉਹਦੀ ਤਾਰ ਬਣਾ ਕੇ ਜਦੋਂ ਤੂੰਬੀ ਦੇ ਉੱਤੇ ਫਿੱਟ ਕਰਦੇ ਨੇ, ਫਿਰ ਜਦੋਂ ਤੁਮਕਾ ਵੱਜਦਾ ਫਿਰ ਤੂੰ ਤੂੰ ਕਰਦੀ ਹੈ। ਜਦੋਂ ਬੰਦਾ ਮੇਰੀ ਮੇਰੀ ਛੱਡ ਦੇਗਾ ਫਿਰ ਇਹਨੂੰ ਰੱਬ ਮਿਲੇਗਾ, ਫਿਰ ਇਹਦੇ ਕਾਰਜ ਰਾਸ ਹੋਣਗੇ।